ਸਤਿ ਸ਼੍ਰੀ ਅਕਾਲ ਜੀ, ਸਾਰੇ ਟਾਈਗਰ ਪੰਜਾਬ ਨਿਊਜ਼ ਚੈਨਲ ਦੇਖਣ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦਰਸ਼ਕੋ, ਆਏ ਦਿਨ ਇੱਕ ਨਵੇਂ ਨਵੀਂ ਚਰਚਾ ਦੇ ਨਾਲ ਆਪਾਂ ਜੁੜਦੇ ਰਹਿੰਦੇ ਹਾਂ। ਅੱਜ ਫੇਰ ਜੁੜੇ ਆ। ਪਹਿਲੋਂ ਅਸੀਂ ਤੁਹਾਨੂੰ ਦੱਸ ਦਈਏ ਦਰਸ਼ਕਾਂ ਨੂੰ, ਪਹਿਲੋਂ ਮੈਂ ਤੇ ਸਤਨਾਮ ਜੀ ਜੁੜਦੇ ਸੀ, ਅੱਜ ਨਾਲ ਸਾਡੇ ਕ੍ਰਿਸ਼ਨ ਕੁਮਾਰ ਸੋਨੀ ਜੀ ਸਰਾਏ ਰਗਾ ਵਾਲੇ ਜਿਹੜੇ ਆਪਣੇ ਪੱਤਰਕਾਰ, ਉਹ ਵੀ ਨਾਲ ਜੁੜੇ ਆ, ਸਟੂਡੀਓ ਵਿੱਚ ਹਾਜ਼ਰ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਦਾ ਕਰਾਂਗੇ ਬਹੁਤ ਬਹੁਤ ਸਵਾਗਤ ਹੈ ਸਤਨਾਮ ਜੀ, ਕ੍ਰਿਸ਼ਨ ਜੀ, ਸਟੂਡੀਓ 'ਚ ਪਹੁੰਚਣ ਤੇ। ਸਤਨਾਮ ਜੀ, ਇੱਕ ਅਹਿਮ ਮੁੱਦੇ ਤੇ ਅੱਜ ਵਿਚਾਰ ਚਰਚਾ ਜਿਹੜੀ ਬਣਦੀ ਹੈ, ਖਾਸ ਕਰਕੇ ਤੁਸੀਂ ਵੀ ਕਹੋਗੇ ਕਿ ਮੇਰੇ ਤੇ ਹੀ ਸਵਾਲ ਪਹਿਲਾਂ ਕਰਦਾ। ਸਤਨਾਮ ਜੀ, ਤੁਸੀਂ ਕਹਿੰਦੇ ਹੋ ਵੀ ਰੱਬ ਹੈ ਨਹੀਂ। ਪਹਿਲਾਂ ਦਰਸ਼ਕਾਂ ਨੂੰ ਇਹ ਜਾਣਕਾਰੀ ਦਿਓ ਵੀ ਰੱਬ ਹੈ ਜਾਂ ਨਹੀਂ। ਤੁਸੀਂ ਕਿਸ ਮਕਸਦ ਨਾਲ ਕਹਿੰਦੇ ਹੋ ਵੀ ਰੱਬ ਨਹੀਂ ਹੈਗਾ?
ਦੇਖੋ ਜੀ, ਮੈਨੂੰ ਲੱਗਦਾ ਵੀ ਅੱਜ ਭਰਿੰਡ ਇਕੱਠੇ ਹੋ ਗਏ। ਦੇਖੋ, ਡੰਗ ਕਿਹਦਾ ਤੇਜ਼ ਆ ਤੇ ਸੂਰਜ ਕਿਹਨੂੰ ਜ਼ਿਆਦਾ ਚੜ੍ਹਦੀ ਆ, ਤੇ ਜਿਹੜੇ ਦਰਸ਼ਕ ਆ ਉਹਨਾਂ ਨੇ ਲੈਣਾ ਸਵਾਦ ਆਪਣੀ ਗੱਲਬਾਤ ਦਾ।
ਇਹ ਤਾਂ ਟਾਈਮ ਹੀ ਦੱਸੂਗਾ। ਠੀਕ ਹੈ
ਤੇ ਇਸ ਕਹਾਣੀ ਨੂੰ ਅੱਗੇ ਤੋਰਦੇ ਆ। ਬੜੀ ਖੁਸ਼ੀ ਹੋਈ ਕਿ ਤਿੰਨ ਸਾਥੀ ਇਕੱਠੇ ਹੋ ਕੇ ਜਿਹੜੇ ਇਹੋ ਜਿਹੇ ਵਿਸ਼ੇ ਤੇ ਗੱਲ ਕਰ ਰਹੇ ਆ, ਜਿਹੜੀ ਗੱਲ ਕਹਿਣ ਤੋਂ ਲੋਕ ਡਰਦੇ ਆ, ਤੇ ਅਸੀਂ ਉਸ ਗੱਲ ਨੂੰ ਕਰਨ ਜਾ ਰਹੇ ਆ।
ਜੀ।
ਪ੍ਰਦੀਪ ਜੀ, ਮੈਂ ਨਹੀਂ ਕਹਿੰਦਾ, ਮੇਰੀ ਉਮਰ ਪੰਤਾਲੀ ਪੰਜਾਹ ਸਾਲ ਦੇ ਕਰੀਬ ਆ।
ਜੀ।
ਉਸ ਤੋਂ ਪਹਿਲਾਂ ਦੀ ਸਾਇੰਸ ਕਹਿੰਦੀ ਆ ਵੀ ਰੱਬ ਨਾਂ ਦੀ ਕੋਈ ਚੀਜ਼ ਨਹੀਂ। ਗੈਸਾਂ ਸੀ ਧਰਤੀ ਜਿਹੜੀ ਸੀ, ਉਹ ਸੂਰਜ ਦਾ ਕੁਛ ਹਿੱਸਾ ਡਿੱਗ ਕੇ ਧਰਤੀ ਤੇ ਤਾਪਮਾਨ ਠੰਡੇ ਜਾਣ ਕੇ, ਮੈਂ ਸ਼ਾਰਟ ਜਾਣਕਾਰੀ ਦੇਣਾ ਕਿਉਂਕਿ ਅੱਜ ਕੱਲ੍ਹ ਲੋਕਾਂ ਕੋਲੇ ਟਾਈਮ ਨਹੀਂ ਹੈ, ਤੇ ਉਹ ਜਿਹੜੀ ਸੀ ਸ਼ਾਂਤ ਮਾਹੌਲ 'ਚ ਆਣ ਕੇ ਨਾ ਥੱਲੇ ਹੇਠਾਂ ਆਣ ਕੇ ਤੇ ਧਰਤੀ ਦਾ ਰੂਪ ਧਾਰਨ ਕਰ ਗਈ, ਯਾਨੀ ਕਿ ਸਮੁੰਦਰ ਦੇ ਤਲ ਤੇ।
ਹੂੰ ਬਿਲਕੁਲ। ਹੂੰ
ਇਹ ਰੱਬ ਦੀ ਹੋਂਦ ਉੱਥੋਂ ਜਾ ਕੇ ਖਤਮ ਕੀਤੀ ਆ ਵਿਗਿਆਨ ਨੇ, ਸਾਇੰਸ ਨੇ, ਵੀ ਰੱਬ ਹੈ ਨਹੀਂਗਾ। ਇਹ ਲੋਕਾਂ ਦਾ ਜਿਹੜਾ ਸਿਸਟਮ ਆ ਨਾ, ਉਹ ਆਪਣੇ ਭਲੇ ਵਾਸਤੇ, ਆਪਣੇ ਦਾਲ ਫੁਲਕੇ ਦੀ, ਤੋਰੀ ਫੁਲਕੇ ਦੀ, ਇਹ ਪਖੰਡੀ ਲੋਕਾਂ ਦਾ ਇੱਕ ਨਾ ਸਿਸਟਮ ਬਣਾਇਆ ਹੋਇਆ ਹੈ। ਜਿਸ ਤਰ੍ਹਾਂ ਉਹਨਾਂ ਦਾ ਤੋਰੀ ਫੁਲਕਾ ਚੱਲੇ, ਬੱਚੇ ਸੌਖੇ ਪਾਲਣ, ਵੱਡੇ ਵੱਡੇ ਡੇਰੇ ਬਣਾ ਕੇ ਰੱਬ ਰੱਬ, ਵੱਡੇ ਵੱਡੇ ਧੌਣਾਂ ਲਾ ਲਾ ਕੇ, ਇਹ ਅਜਿਹੇ ਲੋਕਾਂ ਦੀ ਦੇਣ ਆ। ਪਰ ਜਿਹੜੀ ਸਾਇੰਸ ਕਹਿੰਦੀ ਆ ਉਹ ਰੱਬ ਹੈ ਨਹੀਂਗਾ, ਤੇ ਨਾ ਰੱਬ ਦੀ ਮਨੁੱਖ ਨੂੰ ਜ਼ਿੰਦਗੀ ਵਿੱਚ ਆਉਣ ਵਾਲੀਆਂ ਜ਼ਰੂਰਤਾਂ ਤੇ ਵਸਤੂਆਂ ਤੋਂ ਜ਼ਿਆਦਾ ਲੋੜ ਨਹੀਂ ਹੈਗੀ ਇਨਸਾਨ ਨੂੰ, ਖਾਸ ਕਰਕੇ ਰੱਬ ਦੀ।
ਸਤਨਾਮ ਜੀ, ਦੂਸਰੀ ਗੱਲ ਇਹ ਆ, ਤੁਸੀਂ ਰੱਬ ਬਾਰੇ ਤਾਂ ਦੱਸਤਾ ਵੀ ਸਾਇੰਸ ਕਹਿੰਦੀ ਹੈ ਵੀ ਰੱਬ ਨਹੀਂ ਹੈਗਾ।
ਨਹੀਂ ਹੈ, ਨਹੀਂ ਹੈ।
ਅੱਛਾ, ਤੁਸੀਂ ਮੇਰੇ ਨਾਲ ਕਈ ਵਾਰੀ ਇਸ ਗੱਲ ਤੇ ਜ਼ਿਕਰ ਕੀਤਾ ਹੈ ਕਿ ਮੈਂ ਗੁਰੂ ਗ੍ਰੰਥ ਸਾਹਿਬ ਪੜ੍ਹਿਆ ਹੋਇਆ, ਮੈਂ ਪਾਠੀ ਸਿੰਘ ਰਿਹਾ।
ਜੀ ਜੀ।
ਸਤਨਾਮ ਜੀ, ਮਾਇਆ ਵੀ ਕਈ ਪ੍ਰਕਾਰ ਦੀ ਹੁੰਦੀ ਹੈ।
ਹੂੰ
ਇੱਕ ਮਾਇਆ ਤਾਂ ਹੋ ਗਈ ਪੈਸੇ ਵਾਲੀ, ਕਹਿੰਦੇ ਆ ਵੀ ਮਾਇਆ ਪਿੱਛੇ ਨਹੀਂ ਭੱਜਣਾ ਚਾਹੀਦਾ, ਪਰ ਉਹ ਮਾਇਆ ਪਿੱਛੇ ਭੱਜਣ ਵਾਲੀ ਗੱਲ ਨਹੀਂ, ਮਾਇਆ ਕਿਹੜੀ ਪਿੱਛੇ ਨਹੀਂ ਭੱਜਣਾ ਚਾਹੀਦਾ ਉਹਦੇ ਬਾਰੇ ਦੱਸੋ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਪੰਜ ਪ੍ਰਕਾਰ ਦੀ ਮਾਇਆ, ਉਹ ਕਿਹੜੀ ਕਿਹੜੀ ਮਾਇਆ ਪੰਜ ਪ੍ਰਕਾਰ ਦੀ, ਉਹਦੇ ਬਾਰੇ ਮੈਂ ਅੱਜ ਤੁਹਾਨੂੰ ਸਵਾਲ ਕੀਤਾ, ਉਹ ਪੰਜ ਪ੍ਰਕਾਰ ਦੀ ਮਾਇਆ ਬਾਰੇ ਜਾਣਕਾਰੀ ਦਿਓ
ਹੂੰ ਪੰਜ ਦੇਖ ਲਓ ਵੀ ਜਿਹੋ ਜਿਹਾ ਇਨਸਾਨ ਆ ਨਾ, ਇਹ ਸਾਡਾ ਗੁਰੂ ਗ੍ਰੰਥ ਸਾਹਿਬ ਇੱਕ ਅਜਿਹੀ ਚੀਜ਼ ਜਿਹੜੀ ਸੀ ਇੱਕ ਚਾਨਣ ਮਨਾਰਾ ਬਣ ਗਿਆ ਨਾ, ਵੀ ਜਿਸ ਤਰ੍ਹਾਂ ਦੀ ਬੰਦਾ ਵਿਆਖਿਆ ਕਰੇ ਉਹੋ ਜਿਹੀਆਂ ਪੰਕਤੀਆਂ ਤੇ ਉਹੋ ਜਿਹੇ ਗੁਰੂ ਸਾਹਿਬਾਨਾਂ ਦੇ ਜਿਹੜੇ ਹੈਗੇ ਨਾ ਦ੍ਰਿਸ਼ਟਾਂਤ ਆ, ਉਹ ਸਾਰੇ ਦੀਦੇ ਆ।
ਜੀ। ਹੂੰ ਹੂੰ
ਹੁਣ ਪੰਜ ਵਿਅਕਤੀ ਬੈਠੇ, ਪੰਜਾਂ ਦੀ ਅੱਡ ਅੱਡ ਭਾਵਨਾ, ਪੰਜ ਜਿਹੜੇ ਉਹ ਆਪਣੀ ਆਪਣੀ ਜ਼ਰੂਰਤ ਮੁਤਾਬਕ ਮੰਨਦੇ ਆ ਗੁਰਬਾਣੀ ਨੂੰ। ਅੱਛਾ, ਉਹਨਾਂ ਦੀ ਉਹ ਪੰਜ ਪ੍ਰਕਾਰ ਦੀ ਮਾਇਆ, ਹੁਣ ਜੇ ਤਾਂ ਕੋਈ ਤੁਹਾਡੇ ਨਾਲ ਸੰਬੰਧ ਰੱਖਦਾ, ਤੁਸੀਂ ਮੰਨ ਲਓ ਵੀ ਕੀ ਹੁੰਦੇ ਆ ਖੱਤਰੀ ਸਿੱਖ ਕੀ ਹੁੰਦੇ ਆ, ਅਸੀਂ ਜੱਟ ਸਿੱਖ ਹੁੰਦੇ ਆ, ਇੱਧਰ ਹੈਗੇ ਆ ਕ੍ਰਿਸ਼ਨ ਜੀ, ਇਹ ਤਾਂ ਹੁਣ ਆਪਣੀ ਪੰਜਾਂ ਦੀ ਪੰਦਰਾਂ ਪ੍ਰਕਾਰ ਦੀ ਮਾਇਆ ਤਾਂ ਆਪਣੇ ਵਿੱਚ ਹੀ ਬੈਠੀ ਆ।
ਜੀ ਹੂੰ ਹਾਂਜੀ। ਨਹੀਂ ਸਤਨਾਮ ਜੀ, ਮੈਂ ਇੱਥੇ ਰੋਕੂੰਗਾ ਜ਼ਰੂਰ, ਕਿਉਂਕਿ ਪੁਆਇੰਟ ਦੇ ਵਿੱਚ ਨਾਲ ਦੀ ਨਾਲ ਜਵਾਬ ਦੇਣਾ ਚਾਹੀਦਾ, ਕਿਉਂਕਿ ਚਰਚਾ ਲੰਮੀ ਹੋ ਜੂਗੀ।
ਹੂੰ
ਪੰਜ ਪ੍ਰਕਾਰ ਦੀ ਮਾਇਆ ਜਿਹੜੀ ਹੈਗੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਹੋਈ ਜੀ ਪੰਜ ਪ੍ਰਕਾਰ ਦੀ ਮਾਇਆ। ਆਪਾਂ ਬਹੁਤ ਲੰਮੀ ਲੈ ਗਏ ਗੱਲ।
ਹੂੰ
ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਪ੍ਰਕਾਰ ਦੀ ਮਾਇਆ।
ਹੂੰ
ਕਹਿੰਦੇ ਪੰਜ ਪ੍ਰਕਾਰ ਦੀ ਮਾਇਆ ਤੋਂ ਬਚਣਾ ਚਾਹੀਦਾ, ਨਾ ਕਿ ਆਪਾਂ ਜਿਹੜੇ ਦੂਜੇ ਪਾਸੇ ਚੱਲ ਪਏ ਉਧਰ ਨਹੀਂ। ਇਹ ਹੁੰਦੀ ਆ ਪੰਜ ਪ੍ਰਕਾਰ ਦੀ ਮਾਇਆ। ਇਹਨਾਂ ਪੰਜਾਂ ਮਾਇਆ ਤੋਂ ਆਪਾਂ ਨੂੰ ਬਚਣ ਦੀ ਲੋੜ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਜੀ।
ਦੇਖੋ ਜੇ ਤੁਸੀਂ ਇਹਨਾਂ ਤੋਂ ਬਚੋਗੇ ਦੁਨੀਆ ਅੱਗੇ ਨਹੀਂ ਤੁਰੂਗੀ।
ਦੇਖੋ ਜੀ, ਹੰਕਾਰ ਤੋਂ ਤਾਂ ਗੁਰੂ ਗ੍ਰੰਥ ਸਾਹਿਬ ਕਹਿੰਦਾ ਮਾਇਆ ਵਿੱਚ
ਬਿਲਕੁਲ। ਕਾਮ ਕਾਮ ਤੋਂ ਬਿਨਾਂ ਪਰਿਵਾਰ ਨਹੀਂ ਵਧਣਾ ਅੱਗੇ ਜੀ।
ਕਾਮ ਕੰਮ ਨਹੀਂ, ਕਾਮ ਆਪਾਂ ਜਿਹੜੀ ਕਾਮ ਵਾਸਨਾ ਉਹ ਤੋਂ ਬਚੋ, ਹੰਕਾਰ ਹੰਕਾਰ ਨਾ ਕਰੋ, ਲੋਭ ਲੋਭ ਨਾ ਕਰੋ, ਮੋਹ ਮੋਹ ਨਾ ਕਰੋ ਕਿਸੇ ਦਾ, ਕਿਸੇ ਦਾ ਵੀ ਮੋਹ ਨਹੀਂ ਕਰਨਾ ਚਾਹੀਦਾ, ਬੱਚਿਆਂ ਦਾ, ਮਾਂ ਪਿਓ ਦਾ, ਕਿਸੇ ਦਾ ਨਹੀਂ, ਕਿਸੇ ਚੀਜ਼ ਦਾ ਮੋਹ ਨਹੀਂ, ਕੋਠੀ ਦਾ, ਕਾਰ ਦਾ, ਬੰਗਲੇ ਦਾ, ਇਹਦਾ ਮੋਹ ਨਹੀਂ ਕਰਨਾ ਚਾਹੀਦਾ।
ਕਾਮ ਹਾਂਜੀ ਕਾ ਹੂੰ
ਇਹਨਾਂ ਚੀਜ਼ਾਂ ਤੋਂ ਬਚੋ, ਇਹ ਚੀਜ਼ ਲਿਖੀ ਹੈ ਜੀ।
ਜ਼ਰੂਰਤ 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 ਮੁਤਾਬਕ ਤਾਂ ਹਰ ਚੀਜ਼ ਦਾ ਮੋਹ ਕਰਨਾ ਪਊਗਾ। ਜੇਕਰ ਨਹੀਂ ਕਰਦੇ, ਗੁਰੂ ਸਾਹਿਬ ਨੇ ਇਹ ਵੀ ਗੱਲ ਕਹੀ ਆ ਵੀ ਸਾਰੀਆਂ ਚੀਜ਼ਾਂ ਜਿਵੇਂ ਘੋੜੇ ਦੀ ਰਕਾਬ ਖਿੱਚ ਕੇ ਬੰਦਾ ਰੱਖਦਾ, ਇਹਨਾਂ ਨੂੰ ਕੰਟਰੋਲ 'ਚ ਰੱਖਣਾ ਚਾਹੀਦਾ, ਇਹ ਛੱਡਣੀਆਂ ਨਹੀਂ ਚਾਹੀਦੀਆਂ, ਲੋੜ ਪੈਣ ਤੇ ਇਹਨਾਂ ਦੀ ਵਰਤੋਂ ਕਰਨੀ ਚਾਹੀਦੀ ਆ।
ਜੀ। ਹੂੰ
ਜੇਕਰ ਸਾਰਾ ਕੁਝ ਛੱਡ ਗਏ ਤੇ ਫਿਰ ਤਾਂ ਸਾਧਾਂ ਦੇ ਇੱਜੜ ਬਣ ਜਾਣਗੇ, ਇੱਥੇ ਪਰਿਵਾਰ ਨਹੀਂ ਅੱਗੇ ਵਧੇ, ਸਾਰੇ ਸੰਨਿਆਸੀ ਬਣ ਜਾਵਾਂਗੇ ਇਹਨਾਂ ਗੱਲਾਂ ਨੂੰ ਲੈ ਕੇ।
ਸਤਨਾਮ ਜੀ, ਇੱਕ ਹੋਰ ਚੀਜ਼ ਲਿਖੀ ਗੁਰੂ ਗ੍ਰੰਥ ਸਾਹਿਬ ਵਿੱਚ, ਕਿਉਂਕਿ ਆਪਣੀ ਅੱਜ ਇਸ ਗੱਲ ਤੇ ਚਰਚਾ ਹੀ ਪਹਿਲੀ ਵਾਰ ਹੋਣ ਲੱਗੀ।
ਹੂੰ ਜੀ।
ਕਹਿੰਦੇ ਆ ਵੀ ਤੁਸੀਂ ਕਹਿਤਾ ਵੀ ਰੱਬ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ, ਕਹਿੰਦੇ ਆ ਵੀ ਗੁਰੂ ਹੈ, ਰੱਬ ਹੈ।
ਹੂੰ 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 ਹੂੰ
ਕਿਹੜਾ ਰੱਬ ਹੈ? ਰੱਬ ਉਹ ਹੈ, ਪੂਰਾ ਗੁਰੂ ਉਹ ਹੈ ਜਿਹਨੂੰ ਪਾਣੀ ਭਿਉਂ ਨਹੀਂ ਸਕਦਾ, ਸ਼ਸਤਰ ਕੱਟ ਨਹੀਂ ਸਕਦਾ, ਅੱਗ ਸਾੜ ਨਹੀਂ ਸਕਦੀ, ਉਹ ਪੂਰਾ ਗੁਰੂ ਹੈ।
ਹੂੰ ਹੂੰ ਹੂੰ।
ਜਿਹੜੀ ਚੀਜ਼ ਇਹ ਚੀਜ਼ਾਂ ਤੋਂ ਰਹਿਤ ਹੋ ਜਾਂਦੀ ਹੈ, ਉਹ ਪੂਰਾ ਗੁਰੂ ਹੁੰਦਾ, ਉਹ ਰੱਬ ਹੁੰਦਾ। ਤੁਸੀਂ ਕਹਿੰਦੇ ਰੱਬ ਹੈ ਨਹੀਂ, ਤੇ ਫਿਰ ਉਹ ਕਿਹੜੀ ਚੀਜ਼ ਹੈ ਜਿਹਨੂੰ ਚੀਜ਼ ਇਹ ਭਿਉਂ ਨਹੀਂ ਸਕਦੀ? ਕਈ ਚੀਜ਼ਾਂ ਇਹੋ ਜਿਹੀਆਂ ਨਹੀਂ ਪੈਂਦੀਆਂ।
ਦੇਖੋ, ਗੁਰਬਾਣੀ ਪਤਾ ਕੀ ਕਹਿ ਰਹੀ ਹੈ ਨਾ, ਗੁਰਬਾਣੀ ਦੇ ਵਿੱਚ ਇਹ ਚੀਜ਼ ਦਰਜ ਆ ਜਿਹੜੀ ਮੈਂ ਹਰ ਪੰਕਤੀ ਹਰ ਲੋੜ ਪੈਣ ਤੇ ਦੱਸਾਂਗਾ ਵੀ ਜਿਹੜੀ ਤੁਸੀਂ ਚੀਜ਼ ਦਾ ਜੇ ਮਨੁੱਖ ਨਾਲ ਗੁਰਬਾਣੀ ਦਾ ਮਨੁੱਖ ਦੀ ਜ਼ਿੰਦਗੀ ਨਾਲ ਕੀ ਤਲਕਾਤ ਆ, ਸੰਬੰਧ ਕੀ ਆ, ਉਹਦਾ ਇਹ ਸੰਬੰਧ ਆ ਜੀ, ਤਿੰਨ ਚੀਜ਼ਾਂ ਹਿੱਸਿਆਂ 'ਚ ਵੰਡਿਆ ਗੁਰਬਾਣੀ ਦੇ ਗਿਆਨ ਨੇ, ਜਿਹੜਾ ਮੈਂ ਪੜ੍ਹਿਆ ਵੀ ਜੰਮਣਾ, ਵਿਚਲਾ ਸੰਨ ਤੇ ਮਰਨਾ।
ਹੂੰ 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 ਹੂੰ
ਅੱਛਾ, ਇਹਦੇ ਵਿੱਚ ਹਰ ਆਪਣੇ ਆਪਣੇ ਟਾਈਮ ਮੁਤਾਬਕ ਇੱਕ ਜ਼ਿੰਦਗੀ ਚੱਲ ਰਹੀ ਆ ਲੀਹ ਤੇ।
ਹੂੰ
ਦੂਜੇ ਨੰਬਰ ਤੇ ਵੀ ਇਹ ਜਿਹੜੀ ਚੀਜ਼ ਤੁਸੀਂ ਗੱਲ ਕੀਤੀ, ਮੈਂ ਇਹਦਾ ਜਵਾਬ ਦੇਣਾ ਹੈ।
ਹੂੰ।
ਗਿਆਨ ਗੁਰਬਾਣੀ ਆ, ਗਿਆਨ ਨੂੰ ਕੋਈ ਵੰਡ ਨਹੀਂ ਸਕਦਾ, ਗਿਆਨ ਭਿੱਜਦਾ ਨਹੀਂ, ਗਿਆਨ ਕੋਈ ਚੁਰਾ ਨਹੀਂ ਸਕਦਾ। ਇਹ ਸਾਰਾ ਗੁਰਬਾਣੀ ਦੇ ਵਿੱਚ ਮਨੁੱਖ ਨੂੰ ਵਧੀਆ ਜ਼ਿੰਦਗੀ ਜਿਉਂ ਕੇ ਵਧੀਆ ਇਨਸਾਨ ਬਣਨ ਲਈ, ਵਧੀਆ ਮੌਤ ਤੱਕ ਜਾਣ ਵਾਸਤੇ ਇਹ ਸਾਰਾ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਇਸ ਪ੍ਰਕਾਰ ਦਾ ਹੈ। ਇਸ ਦਾ ਨਹੀਂ ਹੈਗਾ ਜੀ ਤੁਸੀਂ ਮੂਰਤੀ ਲਾ ਲਈ, ਉੱਥੇ ਪਲੇਟ 'ਤੇ ਨਾਂ ਲਿਖ ਲਿਆ, ਵੱਧ ਪਾਠ ਕਰਕੇ ਚਲੇ ਗਏ, ਅਰਦਾਸ ਕਰਤੀ, ਵੱਧ ਸੇਵਾ ਕਰਤੀ ਤੇ ਕਹਿ ਤਾ ਜੀ ਮੈਨੂੰ ਤਾਂ ਸਮੁੰਦਰੀ ਜਹਾਜ਼ ਜਿਹੜਾ ਉਹ ਮਿਲ ਜਾਣਾ ਚਾਹੀਦਾ, ਉਹ ਨਹੀਂ ਮਿਲੇਗਾ ਕਦੇ ਵੀ। ਜੇ ਸੁਧਰੇਗਾ ਤਾਂ ਆਤਮਿਕ ਆਤਮਿਕ ਗਿਆਨ ਤੇ ਅੰਦਰ ਦੀ ਮੈਲ ਜਿਹੜੀ ਉਹ ਧੋਣ ਦੇ ਕੰਮ ਆਉਣਾ ਗੁਰਬਾਣੀ ਨੇ।
ਕ੍ਰਿਸ਼ਨ ਜੀ, ਇੱਕ ਸਵਾਲ ਦਾ ਜਵਾਬ ਤੁਹਾਡੇ ਤੋਂ ਵੀ ਅੱਜ ਜਾਣਾਂਗੇ। ਤੁਸੀਂ ਵੀ ਸੁਣਿਆ ਹੋਣਾ, ਚਲੋ ਤੁਸੀਂ ਸ਼ਾਇਦ ਗੁਰੂ ਗ੍ਰੰਥ ਸਾਹਿਬ ਨੂੰ ਘੱਟ ਮੰਨਦੇ ਹੋ ਜਾਂ ਜ਼ਿਆਦਾ ਮੰਨਦੇ ਹੋ, ਮੈਨੂੰ ਨਹੀਂ ਇਸ ਚੀਜ਼ ਦਾ ਪਤਾ। ਹੋ ਸਕਦਾ ਤੁਸੀਂ ਮੰਦਰ ਨਾਲ ਆਸਥਾ ਜ਼ਿਆਦਾ ਰੱਖਦੇ ਹੋ, ਚੰਗੀ ਚੀਜ਼ ਉਹ ਵੀ। ਇੱਕ ਚੀਜ਼ ਤੁਸੀਂ ਇਹ ਗੱਲ ਜ਼ਰੂਰ ਸੁਣੀ ਹੋਣੀ ਹੈ ਸਤਨਾਮ ਜੀ, ਤੁਸੀਂ ਆਪ ਪੜ੍ਹੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਇਹਨਾਂ ਨੇ ਸੁਣੀ ਹੈ, ਤੁਸੀਂ ਪੜ੍ਹੀ ਹੈ। ਉਹ ਕੀ ਹੈ? ਪੰਕਤੀ ਲਿਖੀ ਹੈ, ਚੌਗਿਰਦ ਹਮਾਰੇ ਰਾਮ ਕਾਜ ਦੁੱਖ ਲਗੇ ਨਾ ਭਾਈ, ਸਤਿਗੁਰ ਐਸਾ ਭੇਟਿਆ ਜਿਸ ਬੰਤ ਬਣਾਈ, ਰਾਮ ਨਾਮ ਔਖਦ ਲਿਆ ਏਕਾ ਲਿਵ ਲਾਈ। ਇਹਦਾ ਹੁਣ ਮੈਂ ਤੁਹਾਨੂੰ ਉਚਾਰਨ ਵੀ ਕਰੂੰਗਾ ਸ਼ਬਦ ਦਾ, ਇਹਦਾ ਅਰਥ ਵੀ ਦੱਸੂੰਗਾ। ਉਹ 'ਚ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਚੌਗਿਰਦ ਹਮਾਰੇ ਰਾਮ ਕਾਜ, ਮਤਲਬ ਕਿ ਚਾਰੇ ਪਾਸੇ ਮੇਰਾ ਰੱਬ ਹੈ, ਦੁੱਖ ਲੱਗੇ ਨਾ ਭਾਈ, ਕਹਿੰਦੇ ਮੈਨੂੰ ਹੁਣ ਕੋਈ ਦੁੱਖ ਨਹੀਂ ਲੱਗ ਸਕਦਾ। ਸਤਿਗੁਰ ਐਸਾ ਭੇਟਿਆ ਜਿਸ ਬੰਤ ਬਣਾਈ, ਕਹਿੰਦਾ ਮੈਂ ਰੱਬ ਨਾਲ, ਐਸੇ ਰੱਬ ਨਾਲ ਮੇਰਾ ਮੇਲ ਹੋ ਗਿਆ ਵੀ ਜਿਹਨੇ ਮੈਨੂੰ ਇਹ ਬਣਤ, ਬਣਤ ਕਿਹੜੀ, ਇਹ ਸੰਸਾਰ ਬਣਾਇਆ। ਕਹਿੰਦਾ ਮੇਰੇ ਚੌਗਿਰਦ ਚਾਰੇ ਪਾਸੇ ਰੱਬ ਹੈ। ਉਹ ਫਿਰ ਪੰਕਤੀ ਲਿਖੀ ਹੈ ਗੁਰੂ ਗ੍ਰੰਥ ਸਾਹਿਬ। ਫਿਰ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਝੂਠਾ ਸਾਬਤ ਕਰ ਦਈਏ, ਤੁਸੀਂ ਕਹਿੰਦੇ ਆ ਵੀ ਰੱਬ ਹੈ ਨਹੀਂ, ਗੁਰੂ ਗ੍ਰੰਥ ਸਾਹਿਬ ਕਹਿੰਦਾ ਰੱਬ ਹੈਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਇਹ ਪੰਕਤੀ ਦਰਜ ਹੈ। ਕ੍ਰਿਸ਼ਨ ਜੀ, ਤੁਸੀਂ ਇਸ ਗੱਲ ਨਾਲ ਕਿੰਨਾ ਕੁ ਸਹਿਮਤ ਹੋ ਵੀ ਆਪਾਂ ਹੁਣ ਗੁਰੂ ਗ੍ਰੰਥ ਸਾਹਿਬ ਨੂੰ ਝੂਠਾ ਠਹਿਰਾਈਏ ਜਾਂ ਸਤਨਾਮ ਜੀ ਨੂੰ? ਇਹਦੇ ਬਾਰੇ ਤੁਹਾਡਾ ਕੀ ਵਿਚਾਰ?
ਮੈਂ ਤਾਂ ਇੱਕ ਉਦਾਹਰਨ ਤੌਰ ਤੇ ਦੱਸਾਂਗਾ, ਜਿਵੇਂ ਆਪਾਂ ਦੁਕਾਨ ਤੇ ਬੈਠੇ ਹਾਂ, ਮੰਨ ਲਓ ਆਹ ਦੁਕਾਨ ਹੈ, ਇਹ ਦੁਕਾਨ ਪਹਿਲਾਂ ਮੋਹਨ ਲਾਲ ਜੀ ਚਲਾਉਂਦੇ ਸੀ, ਤਾਂ ਇੱਕ ਕੋਈ ਨਾ ਕੋਈ ਪ੍ਰੈਜ਼ੈਂਟ ਬੰਦਾ ਸੀ ਜਿਹੜੀ ਇਹ ਦੁਕਾਨ ਚਲਾ ਰਿਹਾ ਸੀ।
ਜੀ ਜੀ ਜੀ, ਬਿਲਕੁਲ।
ਮੋਹਨ ਲਾਲ ਜੀ ਜਦੋਂ ਛੱਡ ਗਏ, ਉਸ ਤੋਂ ਬਾਅਦ ਦੁਕਾਨ ਆਪਣੇ ਆਪ ਨਹੀਂ ਚੱਲੀ, ਉਸ ਤੋਂ ਬਾਅਦ ਮੈਂ ਬੈਠਣ ਲੱਗ ਗਿਆ, ਤਾਂ ਹੁਣ ਇਹ ਦੁਕਾਨ ਮੇਰੇ ਦੁਆਰਾ ਚੱਲਦੀ ਹੈ।
ਹੂੰ ਹੂੰ
ਤੇ ਜੇ ਇੱਕ ਦੁਕਾਨ ਹੀ ਨਹੀਂ ਆਪਣੇ ਆਪ ਚੱਲ ਸਕਦੀ ਤਾਂ ਪੂਰੀ ਸ੍ਰਿਸ਼ਟੀ ਆਪਣੇ ਆਪ ਕਿਵੇਂ ਚੱਲ ਸਕਦੀ ਹੈ?
ਹੂੰ
ਪੂਰਾ ਬ੍ਰਹਮੰਡ ਆਪਣੇ ਆਪ ਕਿਵੇਂ ਚੱਲ ਸਕਦਾ ਹੈ?
ਹੂੰ
ਬਈ ਬੰਦੇ ਦੇ ਬੰਦੇ ਵਰਗੇ ਬੱਚਾ ਹੁੰਦਾ ਹੈ, ਦੋ ਹੱਥ, ਦੋ ਪੈਰ, ਦੋ ਅੱਖਾਂ, ਦੋ ਕੰਨ, ਸਾਰਾ ਕੁਛ ਉਵੇਂ ਹੁੰਦਾ ਹੈ।
ਬਿਲਕੁਲ। ਹੂੰ ਹੂੰ ਹੂੰ
ਗਧੇ ਦੇ ਗਧੇ ਵਰਗਾ ਬੱਚਾ ਹੁੰਦਾ ਹੈ, ਸ਼ੇਰ ਦੇ ਸ਼ੇਰ ਵਰਗਾ ਬੱਚਾ ਹੁੰਦਾ ਹੈ, ਬਿੱਲੀ ਦੇ ਬਿੱਲੀ ਵਰਗਾ ਬੱਚਾ ਹੁੰਦਾ ਹੈ।
ਹੂੰ
ਉਹਦੇ 'ਚ ਆਪਣੀ ਕਾਹਦੀ ਕਰਾਮਾਤ ਹੈ?
ਠੀਕ ਹੈ,
ਆਖਰ ਕੋਈ ਨਾ ਕੋਈ ਚੀਜ਼ ਤਾਂ ਹੈ ਹੀ ਹੈ ਜਿਹੜੀ ਸ੍ਰਿਸ਼ਟੀ ਨੂੰ ਚਲਾ ਰਹੀ ਹੈ।
ਹਾਂ, ਚਲਾ ਰਹੀ ਹੈ। ਫਿਰ ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ 'ਚ ਤੁਹਾਨੂੰ ਜ਼ਰੂਰ ਦੇਵਾਂਗੇ ਸਤਨਾਮ ਜੀ।
ਜੇ ਇੱਥੇ ਮੈਨੂੰ ਵੀ ਥੋੜ੍ਹਾ ਜਿਹਾ ਟਾਈਮ ਦਿਓ ਤਾਂ।
ਇਹਦਾ ਮਤਲਬ ਕ੍ਰਿਸ਼ਨ ਜੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਵੀ ਰੱਬ ਹੈ,
ਨਹੀਂ, ਮੈਂ ਤਾਂ ਕਹਿੰਦਾ ਜੀ ਦਿਨ ਰਾਤ ਬੰਦੇ ਨੂੰ ਰੱਬ ਦਾ ਨਾਮ ਲੈਣਾ ਚਾਹੀਦਾ ਹੈ।
ਕਿਉਂਕਿ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਜੀ।
ਪਰ ਮੈਂ ਇਹ ਗੱਲ ਨਹੀਂ ਕਹਿੰਦਾ ਵੀ ਤੁਸੀਂ ਅਹ, ਕਿਸੇ ਇੱਕ ਜਗ੍ਹਾ ਤੇ ਜਾਓ ਜਾਂ ਤੁਸੀਂ ਕਿਸੇ ਵੀ ਧਰਮ ਦੇ ਕੱਟੜ ਨਾ ਬਣੋ।
ਹੂੰ ਹਾਂ, ਨਹੀਂ ਇੱਕ ਧਰਮ ਦੇ ਨਹੀਂ ਬਣਦੇ।
ਪਰਮਾਤਮਾ ਜਰਰੇ ਜਰਰੇ ਵਿੱਚ ਹੈਗਾ।
ਹੂੰ ਹੈਗਾ ਹੈ ਨਾ, ਮੰਨਦੇ ਹੋ, ਮੰਨਦੇ ਹੋ ਜੀ, ਠੀਕ ਹੈ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ ਕ੍ਰਿਸ਼ਨ ਜੀ।
ਤੁਸੀਂ ਹਾਂ ਸੱਚਾਈ ਦੇ ਰਾਹ ਤੇ ਚੱਲੋ ਤੇ ਅੰਦਰੋਂ ਉਹਨੂੰ ਯਾਦ ਕਰੋ।
ਸਤਨਾਮ ਜੀ ਤੁਸੀਂ ਦੱਸੋ ਵੀ ਹੁਣ ਗੁਰੂ ਗ੍ਰੰਥ ਸਾਹਿਬ ਜੀ ਜਿਵੇਂ ਮੈਂ ਦੱਸਿਆ ਵੀ ਤੁਸੀਂ ਹੁਣ ਮੰਨਦੇ ਹੋ ਜਾਂ ਨਹੀਂ, ਤੁਸੀਂ ਪੜ੍ਹਿਆ।
ਉਸੇ ਸਵਾਲ ਨੂੰ ਰਿਪੀਟ ਕਰੋ ਦੁਬਾਰਾ, ਉਚਾਰਨ ਕਰੋ ਗੁਰਬਾਣੀ ਦਾ।
ਚੌਗਿਰਦ ਹਮਾਰ ਚੌਗਿਰਦ ਹਮਾਰੇ ਰਾਮ ਕਾਜ, ਦੁੱਖ ਲੱਗੇ ਨਾ ਭਾਈ, ਸਤਿਗੁਰ ਐਸਾ ਭੇਟਿਆ ਜਿਸ ਬੰਤ ਬਣਾਈ, ਰਾਮ ਨਾਮ ਔਖਦ ਲਿਆ ਏਕਾ ਲਿਵ ਲਾਈ।
ਮੈਂ ਇੱਕੋ ਗੱਲ 'ਚ ਹੀ ਇਹਦਾ ਪਰਦਾ ਫਾਸ਼ ਕਰ ਦਿੰਦਾ ਤੁਹਾਡੇ ਵੀ ਜਿਸ ਚੀਜ਼ ਦੇ ਵਿੱਚ ਮਨੁੱਖ ਉਲਝਿਆ ਫਿਰਦਾ ਸੀ ਨਾ, ਤੇ ਗੁਰਬਾਣੀ ਨੇ ਐਸੀ ਸਿੱਖਿਆ ਦਿੱਤੀ, ਬੰਦਾ ਮਾੜੇ ਕੰਮ ਛੱਡ ਗਿਆ, ਕਿਸੇ ਨਾਲ ਵੈਰ ਵਿਰੋਧ ਦੀ ਭਾਵਨਾ ਖਤਮ ਕਰ ਗਿਆ, ਤੇ ਉਹਨੂੰ ਚਾਰ ਚਫੇਰੇ ਉਹਦਾ ਕੋਈ ਦੁਸ਼ਮਣ ਹੀ ਹੈ ਨਹੀਂਗਾ, ਤੇ ਉਹਨੂੰ ਚਾਰ ਚਫੇਰੇ ਦਿਆਲੂ ਰੱਬ ਦੇ ਰੂਪ ਵਿੱਚ ਹੀ ਪਬਲਿਕ ਦਿਸਣ ਲੱਗ ਗਈ।
ਜੀ ਜੀ ਹੂੰ ਹੂੰ ਹੂੰ
ਇਹ ਸੇਧ ਤਾਂ ਫਿਰ ਵੀ ਗੁਰਬਾਣੀ ਨੇ ਦਿੱਤੀ ਨਾ, ਜਿਹੜਾ ਰੱਬ ਦਿਖਾਇਆ ਜਾਂ ਰੱਬ ਦਾ ਦ੍ਰਿਸ਼ਟਾਂਤ ਦਿੱਤਾ, ਉਹ ਇੱਕ ਇਨਸਾਨ ਨੂੰ ਸਮਝਾਉਣ ਲਈ ਦਿੱਤਾ ਹੈ ਵੀ ਗੁਰਬਾਣੀ ਚੋਂ ਗਿਆਨ ਹੀ ਇੰਨਾ ਆ ਗਿਆ ਵੀ ਦੁਸ਼ਮਣ ਹੀ ਕੋਈ ਨਹੀਂ ਰਿਹਾ, ਤੇ ਇਸ ਕਰਕੇ ਉਹ ਚਾਰ ਚਫੇਰੇ ਉਹਨੂੰ ਰੱਬ ਦਾ ਰੂਪ ਹੀ ਸਭ ਕੁਝ ਦਿਸੀ ਜਾਂਦਾ, ਭਗਵਾਨ ਦਿਸੀ ਜਾਂਦਾ, ਪਰ ਉਹਦੀ ਭਾਵਨਾ ਭਟਕਦੀ ਟਿਕੀ ਆ ਨਾ।
ਬਿਲਕੁਲ ਬਿਲਕੁਲ ਦਿੱਤਾ, ਬਿਲਕੁਲ, ਹਾਂ ਬਿਲਕੁਲ ਠੀਕ ਹੈ। ਹੂੰ
ਇਹ ਨਹੀਂ ਇਹ ਨਹੀਂ ਕਿਹਾ ਜਾ ਸਕਦਾ ਵੀ ਉਹਨੂੰ ਰੱਬ ਦਿਸਣ ਲੱਗ ਗਿਆ, ਨਹੀਂ,
ਸਤਨਾਮ ਜੀ ਤੁਸੀਂ ਹੁਣ ਮੰਨਦੇ ਤਾਂ ਹੈਗੇ ਨਾ ਵੀ ਰੱਬ ਹੈਗਾ, ਤੇ ਫਿਰ ਗੁਰੂ ਗ੍ਰੰਥ ਸਾਹਿਬ ਫਿਰ ਤੇ ਕਹਿ ਦੋ ਵੀ ਝੂਠੇ ਆ।
ਬਿਲਕੁਲ ਨਹੀਂ ਮੰਨਦਾ ਜੀ ਮੈਂ। ਉਹ ਤਾਂ ਤੁਹਾਡੀਆਂ ਭਾਵਨਾ ਜੀ। ਗੁਰੂ ਗ੍ਰੰਥ ਸਾਹਿਬ ਉਹ ਤਾਂ ਫਿਰ ਇਹ ਵੀ ਗੁਰੂ ਗ੍ਰੰਥ ਸਾਹਿਬ ਇਹ ਵੀ ਕਹਿ ਰਿਹਾ, ਇਹ ਮੇਥੋਂ ਵੀ ਸੁਣੋ ਪੰਕਤੀ, ਮੈਥੋਂ ਵੀ ਸੁਣੋ ਪੰਕਤੀ।
ਨਹੀਂ ਜੀ, ਮੈਂ ਤਾਂ ਪੰਕਤੀ ਦੇ ਹਿਸਾਬ ਨਾਲ ਪੁੱਛਿਆ ਜੀ। ਜੀ ਦੱਸੋ ਜੀ।
ਉਹ ਗੁਰਬਾਣੀ ਦੇ ਵਿੱਚ ਆਉਂਦਾ ਹੈ ਨਾ ਵੀ ਕਰੇ ਪਖੰਡ ਨਾ ਸੁਹਾਗਣ ਨਾ ਉਹ ਰੰਡ, ਤੇ ਸਮਾਜ ਤਾਂ ਗੁਰਬਾਣੀ ਦੇ ਚੱਲ ਹੀ ਉਲਟ ਰਿਹਾ ਤੇ ਆਪਾਂ ਇੱਕ ਬਿਲਕੁਲ ਉਲਟ ਚੱਲ ਰਿਹਾ ਜੀ।
ਹੂੰ ਹੂੰ ਉਹ ਤਾਂ ਇੱਕ ਇਹਦਾ ਮੇਰੇ ਤੋਂ ਜਵਾਬ ਲੈ ਲਓ ਜੀ, ਇਹਦਾ ਜਵਾਬ ਮੇਰੇ ਤੋਂ ਲੈ ਲਓ ਜੀ।
ਪਹਿਲਾਂ ਮੈਥੋਂ ਪੂਰਾ ਲਓ ਜੀ।
ਜੀ
ਉਹ ਗੁਰਬਾਣੀ ਦੇ ਵਿੱਚ ਆਉਂਦਾ ਹੈ ਨਾ ਵੀ ਕਰੇ ਪਖੰਡ ਨਾ ਸੁਹਾਗਣ, ਛੱਡੇ ਅੰਨ, ਛੱਡੇ ਅੰਨ ਕਰੇ ਪਖੰਡ ਨਾ ਸੁਹਾਗਣ ਨਾ ਉਹ ਰੰਡ।
ਨਾ ਬਿਲਕੁਲ ਜੀ।
ਜਿਹੜੀ ਇਸਤਰੀ ਰੂਪੀ ਭਾਵੇਂ ਮਨੁੱਖ ਆ ਭਾਵੇਂ ਮਰਦ ਆ, ਨਰ ਮਾਦਾ, ਤੇ ਇਹ ਕਾਰੀ ਪਖੰਡ ਰਹੀ, ਗੁਰਬਾਣੀ ਨਾਲ ਤਾਂ ਤਾਲਮੇਲ ਹੀ ਨਹੀਂ ਇਹਦਾ ਢੁਕਦਾ।
ਹੂੰ ਹੂੰ
ਜੇ ਕੋਈ ਢੁਕਦਾ ਹੈ ਤੇ ਆਪਾਂ ਆਪਣੀ ਸਵਾਰਥ ਮੁਤਾਬਕ ਪੰਕਤੀ ਨੂੰ ਵਰਤ ਕੇ ਤੇ ਆਪਣੇ ਆਪ ਨੂੰ ਸਫਲ ਗਿਆਨੀ ਸਮਝਣ ਲੱਗ ਜਾਂਦੇ ਆ।
ਹੂੰ
ਤੇ ਪਰ ਇਹ ਇਹ ਗੱਲ ਨਹੀਂ ਹੈ ਵੀ ਗੁਰਬਾਣੀ ਨੇ ਸਾਨੂੰ ਕੋਈ ਗੱਲ ਕਹੀ ਆ।
ਹੂੰ
ਗੁਰਬਾਣੀ ਨੇ ਤਾਂ ਸਿਰਫ ਅੰਦਰ ਨੂੰ ਧੋਣ ਵਾਸਤੇ ਹੀ ਸਾਰਾ ਗਿਆਨ ਜਿਹੜਾ ਉਹ।
ਸਤਨਾਮ ਜੀ, ਤੁਹਾਡੀ ਗੱਲ ਨਾਲ ਮੈਂ ਇਸ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਤੁਸੀਂ ਕਹਿਤਾ, ਜਿਵੇਂ ਤੁਸੀਂ ਹੁਣੇ ਸਵਾਲ ਕੀਤਾ ਇੱਕ, ਗੁਰਬਾਣੀ ਵਿੱਚ ਲਿਖਤ ਜਿਹੜੀ ਉਹਨੂੰ ਤੁਸੀਂ ਪੜ੍ਹ ਕੇ ਦੱਸਿਆ, ਕਰੇ ਪਖੰਡ ਛੋਡੇ ਅੰਨ, ਛੋਡੇ ਜਾਂ ਛੱਡੇ ਇੱਕੋ ਹੀ ਗੱਲ ਹੋ ਗਈ ਨਾ ਉਹ ਰਨ।
ਹਾਂਜੀ, ਹਾਂ, ਛੱਡੇ ਅੰਨ ਕਰੇ ਪਖੰਡ, ਨਾ ਸੁਹਾਗਣ ਨਾ ਉਹ ਰੰਡ।
ਉਹ ਉਹਨਾਂ ਨੇ ਕਿਉਂ ਕਿਹਾ ਗੁਰੂ ਗ੍ਰੰਥ ਸਾਹਿਬ 'ਚ ਆਪਣੇ ਗੁਰੂਆਂ ਨੇ ਕਿਉਂ ਲਿਖਿਆ?
ਤੇ ਆਪਾਂ ਮੰਨਦੇ ਨਹੀਂ ਗੁਰਬਾਣੀ ਨੂੰ।
ਉਹਨਾਂ ਉਹਨਾਂ ਨੇ ਇਸ ਕਰਕੇ ਲਿਖਿਆ ਹੈ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਤਾਂ ਹੀ ਫਾਇਦਾ ਹੈ ਜੇ ਵਰਤ, ਪਖੰਡ, ਪੱਥਰਾਂ ਦੀ ਪੂਜਾ, ਮੂਰਤੀ ਪੂਜਾ, ਇਹ ਚੀਜ਼ਾਂ ਤੋਂ ਉਹਨਾਂ ਨੇ ਕਿਹਾ ਵੀ ਬਚੋ, ਇਹਨਾਂ ਨੂੰ ਨਾ ਮੰਨੋ।
ਮੈਂ ਮੈਂ ਜਨਾਬ ਇੱਕ ਮਹਿਲਾ ਤੇ ਨਹੀਂ ਮੈਂ ਫੋਕਸ ਕੀਤਾ ਵੀ ਆਪਾਂ ਇੱਕ ਇਹ ਗੱਲ ਕਰ ਲਈਏ ਵੀ ਵਰਤਾਂ ਵਾਲੀ ਨੂੰ ਸਿੱਧਾ, ਜਿਵੇਂ ਤੁਸੀਂ ਆਪ ਨਹੀਂ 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 ਤੁਸੀਂ ਆਪਣੇ ਧਰਮ ਮੁਤਾਬਕ ਆਪਣੇ ਪਾਸੇ ਲੈ ਗਏ ਗੱਲ ਨੂੰ ਵੀ ਇਹ ਵਰਤ ਆ, ਇਹ ਉਹ ਵਰਤ ਨਹੀਂ।
ਇਹ ਉਹਨਾਂ ਤਾਂ ਲਿਖਿਆ। ਨਹੀਂ, ਜੈਂਟਸ ਵੀ ਕਰਦੇ ਆ। ਨਹੀਂ, ਬੰਦੇ ਵੀ ਰੱਖਦੇ ਆ ਜੀ ਵਰਤ ਵਰਤ। ਨਹੀਂ ਜੀ ਨਹੀਂ, ਸਾਰੇ ਕਰਦੇ ਆ।
ਮੈਂ ਪਹਿਲਾਂ ਕਿਹਾ ਵੀ ਇਸਤਰੀ ਰੂਪੀ ਨਰ ਮਾਦਾ ਦੋਵੇਂ, ਗਿਆਨ ਜਿਹੜਾ ਗਿਆਨ ਵਾਸਤੇ ਦੋਵੇਂ ਹੀ, ਨਰ ਵੀ ਆ ਤੇ ਮਾਦਾ ਵੀ ਆ, ਬਰਾਬਰਤਾ ਵੀ ਆ।
ਹੂੰ ਜੀ, ਬਿਲਕੁਲ। ਹੂੰ ਹੂੰ ਹੂੰ
ਤੇ ਇਹ ਗੱਲ ਨਹੀਂ ਹੈ ਕਿ ਮੈਂ ਵਰਤਾਂ ਵਾਲਿਆਂ ਨੂੰ ਕੁਛ ਨਹੀਂ ਕਹਿੰਦਾ, ਮੇਰੀ ਵੱਲੋਂ ਸੌ ਰੱਖੋ। ਮੈਂ ਤਾਂ ਇਹ ਗੁਰਬਾਣੀ ਦੀ ਗੱਲ ਕਰਦਾ ਵੀ ਜਿਹੜੇ ਔਰਤ ਤਾਂ ਚਲੋ ਵਰਤ ਰੱਖਦੀ, ਉਹ ਤਾਂ ਬੰਦੇ ਵੀ ਰੱਖਦੇ, ਬੰਦੇ ਵੀ ਰੱਖਦੇ ਆ।
ਉਹ ਤਾਂ ਆਪਦੀ ਆਪਦੀ ਮਰਜ਼ੀ। ਹਾਂ, ਹੂੰ ਨਹੀਂ, ਬੰਦੇ ਵੀ ਰੱਖਦੇ ਆ ਜੀ, ਜੈਂਟਸ ਵੀ ਰੱਖਦੇ ਆ। ਹੂੰ ਹੂੰ
ਅੱਛਾ, ਉਹ ਆਪਦੀ ਸੋਚ ਮੁਤਾਬਕ ਹੀ ਰੱਖਦੇ, ਪਰ ਗੁਰਬਾਣੀ ਨੇ ਤਾਂ ਨਕਾਰਿਆ। ਤੇ ਜਿਹੜੇ ਮਰਦ ਸਮਾਜ ਆ ਇੱਕ, ਉਹ ਵੀ ਇਹ ਕਰਦੇ ਆ ਜਿਸ ਤਰ੍ਹਾਂ ਔਰਤ ਕਰਦੀ, ਤੇ ਗੁਰਬਾਣੀ ਕੁਛ ਕਹਿੰਦੀ, ਹੋ ਕੁਛ ਰਿਹਾ।
ਹੂੰ ਹੂੰ ਸਤਨਾਮ ਜੀ, ਇੱਕ ਚੀਜ਼ ਹੋਰ ਆਪਾਂ ਤੁਸੀਂ ਸੁਣੀ ਹੈ, ਵੇਖੀ ਤਾਂ ਆਪਣੇ ਤਿੰਨਾਂ ਵਿੱਚੋਂ ਕਿਸੇ ਨੇ।
ਹੂੰ
ਮੱਕਾ ਮਦੀਨਾ ਵਿੱਚ ਗੁਰੂ ਨਾਨਕ ਦੇਵ ਜੀ ਲੱਤਾਂ ਲੰਮੀਆਂ ਕਰਕੇ ਪਏ ਹੋਏ ਸੀ।
ਹੂੰ
ਉੱਥੇ ਮੁਸਲਮਾਨ ਆ ਗਏ, ਕਹਿੰਦੇ ਵੀ ਭਗਤਾ ਕਿੱਧਰ ਨੂੰ ਲੱਤਾਂ ਕੀਤੀਆਂ, ਸਾਡੇ ਮੱਕੇ ਵੱਲ ਨੂੰ ਤੂੰ ਲੱਤਾਂ ਕੀਤੀਆਂ।
ਹੂੰ ਹੂੰ
ਗੁਰੂ ਸਾਹਿਬ ਨੇ ਉਹਨਾਂ ਨੂੰ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਚਗਿਰਦ ਹਮਾਰੇ ਰਾਮ ਕਾ, ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਸਾਕਸ਼ਾਤ ਰੂਪ ਦਿਖਾਇਆ।
ਹੂੰ
ਕੀ ਦਿਖਾਇਆ?
ਹੂੰ
ਕਹਿੰਦੇ ਜੀ ਭਗਤੋ, ਜਿੱਧਰ ਮੱਕਾ ਤੁਹਾਡਾ ਨਹੀਂ ਹੈਗਾ, ਮੇਰੀਆਂ ਲੱਤਾਂ ਉੱਧਰ ਕਰ ਦਿਓ। ਜਦੋਂ ਮੁਸਲਮਾਨ ਭਾਈਚਾਰੇ ਨੇ ਲੱਤਾਂ ਫੜ ਕੇ ਗੁਰੂ ਨਾਨਕ ਦੇਵ ਜੀ ਦੀਆਂ ਜਿੱਧਰ ਨੂੰ ਉਹ ਘੁਮਾਉਣ ਉੱਧਰ ਹੀ ਮੱਕਾ ਚਲਾ ਜਾਏ, ਜਿੱਧਰ ਨੂੰ ਘੁਮਾਉਣ ਉੱਧਰ ਹੀ ਮੱਕਾ ਚਲਾ ਜਾਏ।
ਹੂੰ
ਉਹ ਫਿਰ ਮੁਸਲਮਾਨ ਜਿਹੜੇ ਆ, ਫਿਰ ਉਹਨਾਂ ਨੂੰ ਪ੍ਰਣਾਮ ਕੀਤਾ, ਪੈਰੀ ਡਿੱਗੇ ਕਿ ਹਾਂ ਵੀ ਧੰਨੋ ਗੁਰੂ ਜੀ। ਹੁਣ ਉਹਨਾਂ ਨੇ ਚਾਰੇ ਪਾਸੇ ਮੱਕਾ ਵਿਖਾਤਾ। ਮੱਕਾ ਵਿਖਾਉਣ ਦਾ ਮਤਲਬ ਇਹ ਹੋਇਆ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਨੇ ਸੇਧ ਦਿੱਤੀ ਵੀ ਤੁਸੀਂ ਕਹਿੰਦੇ ਆ ਵੀ ਇੱਧਰ ਸਾਡਾ ਮੱਕਾ, ਤੁਹਾਡਾ ਮੱਕਾ ਇੱਧਰ ਹੀ ਨਹੀਂ, ਤੁਹਾਡਾ ਮੱਕਾ ਚਾਰੇ ਪਾਸੇ ਹੀ ਹੈ, ਤੇ ਮੈਂ ਦੱਸੋ ਲੱਤਾਂ ਕਿੱਧਰ ਨੂੰ ਕਰੂੰਗਾ?
ਹੂੰ। ਅੱਛਾ, ਤੁਸੀਂ ਕੁੱਲ ਮਿਲਾ ਕੇ ਕਹਿਣਾ ਚਾਹੁੰਦੇ ਹੋ ਵੀ ਗੁਰੂ ਨਾਨਕ ਸਾਹਿਬ ਜਿਹੜੇ ਉਹ ਸ਼ਕਤੀਆਂ ਦਾ ਪ੍ਰਦਰਸ਼ਨ ਕਰਦੇ ਸੀ।
ਜੀ ਜੀ ਜੀ।
ਓਕੇ।
ਮੈਂ ਪਹਿਲੋਂ ਗੱਲ ਕਹੀ, ਮੈਂ ਦੇਖਿਆ ਕਿਸੇ ਨੇ ਵੀ ਨਹੀਂ, ਸੁਣੀ ਗੱਲ, ਇਹ ਗੱਲ ਪਹਿਲੋਂ ਕਹਿਤੀ ਸੀ।
ਦੂਸਰੇ ਦੂਸਰੇ ਦੇਖਿਆ, ਚਲੋ ਭਾਵੇਂ ਸੁਣੀ ਭਾਵੇਂ ਮੈਂ ਜੇ ਇਹ ਨਾ ਨਾ ਕਿਹਾ ਵੀ ਮੈਂ ਨਹੀਂ ਦੇਖਿਆ ਹੈ ਹੀ ਨਹੀਂ, ਇਹ ਗੱਲ ਨਹੀਂ ਮੈਂ ਕਹਿਣੀ, ਪਰ ਮੈਂ ਉੱਥੋਂ ਹੀ ਇੱਕ ਪੋਸਟਮਾਰਟਮ ਕਰਦੇ ਇਸ ਸਾਰੇ ਸਿਸਟਮ ਦਾ ਵੀ ਸਮਝ ਲੱਗ ਸਕੇ ਵੀ ਜਦੋਂ ਲਖਮੀ ਦਾਸ ਤੇ ਸ੍ਰੀ ਚੰਦ ਜੀ ਦੋ ਬੇਟੇ ਹੋਏ ਆ, ਉਹ ਕਿਹਦੇ ਸੀ?
ਹੂੰ ਹੂੰ ਜੀ ਜੀ ਹੂੰ ਭਰਾ ਸੀ। ਜੀ।
ਗੁਰੂ ਨਾਨਕ ਸਾਹਿਬ ਦੇ।
ਹੂੰ ਬਿਲਕੁਲ।
ਤੇ ਜਿਹੜਾ ਸ੍ਰੀ ਚੰਦ ਸੀ, ਉਹ ਦੇਖਿਆ ਉਹਨਾਂ ਲੰਮੀਆਂ ਬਾਹਾਂ ਕਰ ਕਰ ਲੋਕਾਂ ਨੂੰ ਗੁੰਮਰਾਹ ਕਰਦਾ ਸੀ, ਤੇ ਗੁਰੂ ਨਾਨਕ ਸਾਹਿਬ ਨੇ ਉਹਦਾ ਵਿਰੋਧ ਕਰਕੇ ਉਹਨੂੰ ਕੱਢਿਆ ਕਿਉਂ ਸੀ ਇਸ ਸੰਸਥਾ ਤੋਂ?
ਹੂੰ ਬਿਲਕੁਲ। ਹੂੰ
ਅੱਜ ਤੱਕ ਜਿਹੜੀ ਡੇਰਾ ਸਾਹਿਬ ਇਹ ਉਹ ਇਹ ਬਾਬੇ ਨਾਨਕ ਦੀ ਅੰਸ਼ ਆ। ਬਾਬੇ ਨਾਨਕ ਨੇ ਇਸ ਚੀਜ਼ ਦਾ ਵਿਰੋਧ ਕੀਤਾ, ਪਰ ਸ਼ਰਾਰਤੀ ਲੋਕਾਂ ਨੇ ਗ੍ਰੰਥਾਂ ਦੇ ਵਿੱਚ ਪੋਸਟਮਾਰਟਮ ਕਰਕੇ ਇਹ ਚੀਜ਼ਾਂ ਵਾੜ ਕੇ ਧਰਮਾਂ ਨੂੰ ਕਮਜ਼ੋਰ ਕਰਨ ਵਾਸਤੇ ਸਾਖੀਆਂ ਲਾਤੀਆਂ। ਕ੍ਰਿਸ਼ਨ ਭਗਵਾਨ ਜੀ ਉਦੋਂ ਪਹਿਲਾਂ ਦੇ ਆ।
ਹੂੰ
ਜੇ ਕ੍ਰਿਸ਼ਨ ਭਗਵਾਨ ਜੀ ਹਨੂਮਾਨ ਜੀ ਪੱਥਰ ਲੈ ਆਏ, ਫਿਰ ਉਹ ਉਹ ਵੀ ਕਹਿਣਗੇ ਵੀ ਸਾਡੇ ਪੱਥਰ ਲੈ ਆਏ, ਫਿਰ ਐ ਤਾਂ ਐ ਤਾਂ ਫਿਰ ਐ ਭਾਜੀ ਹੋ ਜੂਗੀ, ਮੋੜੋ ਮੜਾਓ ਮੋੜੋ ਮੜਾਓ।
ਚਲੋ, ਬਹੁਤ ਬਹੁਤ ਮਿਹਰਬਾਨੀ ਸਤਨਾਮ ਜੀ ਟਾਈਮ ਦੇਣ ਵਾਸਤੇ। ਕ੍ਰਿਸ਼ਨ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਸਟੂਡੀਓ 'ਚ ਪਹੁੰਚਣ ਤੇ, ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ ਦਰਸ਼ਕੋ,
ਸਤਿ ਸ਼੍ਰੀ ਅਕਾਲ।
ਬਾਕੀ ਤੁਸੀਂ ਆਪਣੇ ਆਪਣੇ ਵਿਚਾਰ ਰੱਖਿਓ।
ਆਪਦੇ ਆਪਦੇ ਕਮੈਂਟਾਂ ਰਾਹੀਂ ਰਾਏ ਜ਼ਰੂਰ ਰੱਖ ਦਿਆ ਕਰੋ ਵੀ ਤੁਹਾਨੂੰ ਸਾਡੀ ਜਿਹੜੀ ਹੈਗੀ ਹੈ ਡਿਬੇਟ ਹੈ ਇਹ ਕਿਵੇਂ ਲੱਗੀ, ਵਿਚਾਰ ਆਪਦੇ ਜ਼ਰੂਰ ਰੱਖਿਓ। ਸਤਿ ਸ਼੍ਰੀ ਅਕਾਲ, ਧੰਨਵਾਦ।
ਸਤਿ ਸ਼੍ਰੀ ਅਕਾਲ।